ਨੇ ਆ।
ਕੋਈ ਗੱਲ ਨਹੀਂ,
ਇਹਨਾਂ ਨੂੰ ਬੁਲਾ ਇਹਨਾਂ ਨੂੰ।
ਮਾੜਾ ਪਿੱਛੇ ਆ ਜਾਓ, ਮਾੜਾ ਮਾੜਾ ਪਿੱਛੇ ਆਓ ਯਾਰ।
ਉਹ ਆਪ ਤਾਂ ਪਿੱਛੇ ਆ ਜਾਓ ਪੱਤਰ ਕਹਿੰਦਾ ਨਹੀਂ, ਉਹ ਥੋੜਾ ਪਿੱਛੇ ਆ ਜਾਓ ਭਰਾਵਾ।
ਹਾਂਜੀ ਬੀਬੀ ਜੀ, ਦੱਸ ਇਹ ਜਿਹੜੇ ਜੀ ਤੁਹਾਡਾ ਆ ਗਿਆ ਰਜਿੰਦਰ ਸਿੰਘ, ਕੀ ਲੱਗਦੇ ਤੁਹਾਡੇ ਘਰ ਵਾਲੇ ਆ ਜੀ? ਹਾਂ, ਚਲੋ ਇਹ ਤੁਹਾਡੇ ਪ੍ਰਾਪਰਟੀ ਸੀਜ਼ ਦੇ ਆਰਡਰ ਆ ਜੀ, ਠੀਕ ਆ। ਨੋਟਿਸ ਤੁਹਾਨੂੰ ਕੱਲ ਦੇ ਗਿਆ ਸੀਗਾ ਮੁੰਡਾ, ਕੱਲ ਆਣ ਕੇ ਮਿਲ ਗਿਆ ਸੀ ਨਾ ਰਸੀਦ ਤੁਹਾਨੂੰ, ਹੋ ਗਿਆ ਸੀਗਾ। ਹਾਂ, ਉਹਦੇ ਤਹਿਤ ਹੀ ਅੱਜ ਤੁਹਾਡੇ ਨੋਟਿਸ ਲਾਉਣ ਆਏ ਆ ਅਸੀਂ ਤੇ ਇਹ ਤੁਹਾਡੇ ਲੱਗ ਗਿਆ ਜੀ।
ਅੱਛਾ ਜੀ।
ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਹੌਲੀ ਹੌਲੀ ਚੱਲੂਗੀ, ਠੀਕ ਹੈ।
ਯਾਰ ਥੋੜਾ ਪਿੱਛੇ ਆ ਜਾਓ। ਅੱਛਾ, ਬਾਅਦ ਚ ਕਰ ਲਈ ਆਪਾਂ ਬਾਕੀ।
ਤੁਸੀਂ
ਇੱਕ ਫੋਟੋ ਕਰ ਲੈਣ ਦਿਓ, ਫੋਟੋ ਕਰ ਲੈਣ ਦਿਓ।
ਪਿੱਛੇ ਆ ਜਾਓ ਥੋੜਾ, ਪਿੱਛੇ ਆ ਜਾਓ।
ਇਹ ਹੈਗੇ ਨੇ ਜੀ ਰਜਿੰਦਰ ਸਿੰਘ ਦੇ ਵਾਈਫ। ਕੀ ਨਾਮ ਬੀਬੀ ਜੀ ਤੁਹਾਡਾ? ਸਰਬਜੀਤ ਕੌਰ। ਹਾਂਜੀ, ਠੀਕ ਹੈ ਜੀ।
ਸਰ, ਇੱਕ ਮਿੰਟ ਬੈਠ, ਇੱਕ ਮਿੰਟ ਖੜੇ ਹੋਏ ਸਰ, ਸਟਾਫ ਨਾਲ ਲੈ ਲਓ।
ਹਾਂਜੀ।
ਇੱਕ ਮਿੰਟ ਯਾਰ, ਫੋਟੋ ਕਰ ਲੈਣ ਦਿਓ।
ਫੋਟੋ ਕਰ ਲੈਣ ਦਿਓ ਪਿੱਛੇ।
ਆ ਜਾਓ।
ਨਾਲ ਦੋ ਸਾਰੇ।
ਆ ਜਾਓ।
ਲੰਬੀ ਫੋਨ।
ਠੀਕ ਹੈ ਜੀ।
Thank you so much.
ਦੁਕਾਨ ਤੇ ਸਰ ਲਾ ਦਿਓ। ਸਿਆਣੇ ਆ ਅਸੀਂ ਨਾ, ਸਿਆਣੇ ਪੁੱਛ ਪੁੱਛ ਕੇ ਹੀ।
ਸਾਹ ਲੈਣੀ ਵਧੀਆ।
ਉਹ ਬੀਬੀ ਜੀ ਆ ਜਾਂਦੇ ਆ ਪਹਿਲਾਂ ਸਵੇਰ ਦੇ।
ਸਾਡੇ ਨਾਲ ਡੀਐਸਪੀ ਟਾਂਡਾ ਸੁਰਿੰਦਰ ਸਿੰਘ ਨਹੀਂ ਉਹ ਕਰਾਉਣਗੇ ਸਾਡਾ ਪੇਪਰ ਯਾਰ। ਸਾਡੇ ਨਾਲ ਡੀਐਸਪੀ ਟਾਂਡਾ ਸੁਰਿੰਦਰ ਸਿੰਘ ਨਹੀਂ ਉਹ ਕਰਾਉਣਗੇ ਸਾਡਾ ਪੇਪਰ ਯਾਰ।
ਉਹਨੇ ਗਵਾਹੀ ਵੀ ਦੇਣੀ ਆ।
ਪਿੱਛੇ ਆ ਜਾ, ਰਜਿੰਦਰਾ ਮੈਡੀਕਲ ਸਟੋਰ ਵੀ ਆ ਜਾਏ ਵਿੱਚ ਨਾ।
ਪਿੱਛੇ ਆ ਜਾਓ ਮਾੜਾ ਜਿਹਾ।
ਸਰ, ਇੱਧਰ ਦੇਖੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ, ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ। ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8, ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ। ਇਹਨਾਂ ਤੇ ਮੁਕੱਦਮੇ ਸੀਗੇ, ਐਨਡੀਪੀਐਸ ਦੇ ਮੁਕੱਦਮੇ ਹੋਏ ਆ। 2024 ਦੇ ਵਿੱਚ ਵੀ ਮੁਕੱਦਮਾ ਇਹਨਾਂ ਤੇ ਹੋਇਆ ਜੀ, ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ। ਇਹਦੇ ਵਿੱਚ ਪੰਜਾਬ ਸਰਕਾਰ ਦੇ ਵਿੱਢੀ ਮੁਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ, ਸਾਡੇ ਡੀਆਈਜੀ ਰੇਂਜ ਨਵੀਨ ਸਿੰਗਲਾ ਜੀ, ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ 3rd F ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ, ਜਿਹਦੇ ਵਿੱਚ ਇਹਨਾਂ ਦੀ 11 ਕਰੋੜ 61 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ, ਉਹ ਅਸੀਂ ਇਹਨਾਂ ਦੇ ਗੇਟ ਤੇ ਚਿਪਕਾਏ ਆ। ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਪ੍ਰਾਪਰਟੀ ਬਣਾਈ ਦਾ, ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈ ਦਾ ਕੋਈ ਫਾਇਦਾ ਨਹੀਂਗਾ। ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ। ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁੱਖ ਧਾਰਾ 'ਚ ਆਓ ਤੇ ਆਪਣੇ ਜੀਵਨ ਸਫਲਾ ਬਣਾਓ। Thank you ਜੀ।
ਸਰ, ਟਾਂਡੇ ਸ਼ਹਿਰ ਵਿੱਚ।
ਹਾਂਜੀ, ਅਸੀਂ ਬਹੁਤਾ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ, ਚੰਡੀਗੜ੍ਹ ਕਲੋਨੀ, ਤੁਹਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ FIR ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅਸੀਂ ਅੰਦਰ ਭੇਜਿਆ। ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ, ਇੱਕ ਅਸੀਂ ਹੋਰ ਪ੍ਰਾਪਰਟੀ ਸੀਜ਼ ਕਰਵਾਵਾਂਗੇ। ਇਹ ਜਿਹੜਾ ਐਗਜ਼ੈਕਟ ਨਹੀਂ ਮੇਰੇ ਕੋਲ ਫਿਗਰ ਹੈਗੀ, ਜਿੱਦਾਂ ਹੁਣ ਇਹਦਾ 68 ਐਫ ਦਾ ਇਹਨਾਂ ਦਾ ਚੈਨਦੀਪ ਰਜਿੰਦਰ ਸਿੰਘ ਹੋਣਾਂ ਦਾ ਬਣਿਆ ਆ। ਗੜਦੀਵਾਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ, ਉਹ ਵੀ 38 ਲੱਖ ਰੁਪਏ ਦੀ ਉਹਨਾਂ ਦੇ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ।